ਅਤੀਤ ਨੂੰ ਰੋਣ ਵਾਸਤੇ ਨਹੀਂ ਚਿਤਾਰਿਆ ਜਾਂਦਾ, ਸਗੋਂ ਚਿੰਤਨ ਕਰਨ ਲਈ ਚਿਤਾਰਿਆ ਜਾਂਦਾ ਹੈ। ਅਤੀਤ ਵਿੱਚੋਂ ਪ੍ਰਗਟ ਹੋਇਆ ਭਵਿੱਖ ਉਸ ਨਾਲੋਂ ਵੱਖਰਾ ਹੋਣਾ ਚਾਹੀਦਾ ਹੈ, ਤਾਂ ਜੋ ਅਤੀਤ ਮੁੜ ਨਾ ਦੁਹਰਾਇਆ ਜਾਵੇ। ਜੂਨ ਉੱਨੀ ਸੌ ਚੁਰਾਸੀ ਵਿੱਚ ਭਾਰਤੀ ਫੌਜ ਦੁਆਰਾ ਸਿੱਖਾਂ ਦੇ ਸ਼੍ਰੋਮਣੀ ਧਾਰਮਿਕ ਅਸਥਾਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਉੱਤੇ ਕੀਤੇ ਗਏ ਹਮਲੇ ਉਪਰੰਤ ਪੈਦਾ ਹੋਏ ਹਾਲਾਤ ਬਾਰੇ ਹਰ ਕੋਈ ਚਿੰਤਤ ਸੀ, ਸਹਿਮਿਆ ਹੋਇਆ ਸੀ। ਉਸ ਦੀ ਕੌਮ, ਜਾਤ ਜਾਂ ਵਿਚਾਰਧਾਰਾ ਕੋਈ ਵੀ ਹੋਵੇ, ਉਹ ਇਸ ਨਿਰਣੇ ਤੇ ਅੱਪੜਿਆ ਕਿ ਇਸ ਘਟਨਾ ਨੇ ਆਮ ਰੂਪ ਵਿੱਚ ਸਿੱਖ ਭਾਈਚਾਰੇ ਅੰਦਰ ਭਾਰਤੀ ਰਾਜ ਪ੍ਰਤੀ ਗੁੱਸੇ ਅਤੇ ਬੇਗਾਨਗੀ ਦੀ ਤੀਬਰ ਤਰੰਗ ਪੈਦਾ ਕਰ ਦਿੱਤੀ ਸੀ। ਇਹ ਆਜ਼ਾਦ ਭਾਰਤ ਅੰਦਰ ਸਿੱਖ ਕੌਮ ਨਾਲ ਹੋਈਆਂ ਬੇਇਨਸਾਫੀਆਂ ਅਤੇ ਵਧੀਕੀਆਂ ਦੇ ਸਿਲਸਿਲੇ ਦੀ ਇੰਤਹਾ ਸੀ। ਦਰਬਾਰ ਸਾਹਿਬ ਦੇ ਉੱਤੇ ਹਮਲੇ ਦੇ ਨਾਲ ਹੀ ਇੰਦਰਾ ਗਾਂਧੀ ਦੀ ਤਕਦੀਰ ਦਾ ਫੈਸਲਾ ਹੋ ਗਿਆ ਸੀ ਕਿ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਇੰਦਰਾ ਗਾਂਧੀ ਨੇ ਆਪਣੀ ਮੌਤ ਨੂੰ ਆਪ ਸਹੇੜਿਆ ਸੀ। ਸੰਸਾਰ ਦੀ ਕੋਈ ਵੀ ਤਾਕਤ ਉਸ ਨੂੰ ਸਿੱਖਾਂ ਦੇ ਰੋਹ ਤੋਂ ਬਚਾ ਨਹੀਂ ਸਕਦੀ ਸੀ। ਸਿੱਖ ਸਮਾਜ ਦੇ ਧਨਾਢ ਅਤੇ ਪੜ੍ਹੇ ਲਿਖੇ ਵਰਗ ਤੋਂ ਲੈ ਕੇ ਇਸ ਦੀਆਂ ਗਰੀਬ ਅਤੇ ਅਨਪੜ੍ਹ ਪਰਤਾਂ ਤੱਕ ਸਾਰਿਆਂ ਦੇ ਮਨੋਭਾਵ ਇੱਕੋ ਜਿਹੇ ਭਾ ਮਾਰਨ ਲੱਗ ਪਏ ਸਨ। ਆਮ ਲੋਕਾਂ ਦੀ ਆਵਾਜ਼ ਇਹੋ ਸੀ ਕਿ ਜਦ ਹੀ ਟੈਂਕ ਦਰਬਾਰ ਸਾਹਿਬ ਅੰਦਰ ਜਾ ਵੜੇ ਤਾਂ ਸਮਝ ਲਓ ਕਿ ਇੰਦਰਾ ਗਾਂਧੀ ਨੇ ਆਪਣੀ ਮੌਤ ਤੇ ਵਾਰੰਟਾਂ ਦੇ ਉੱਤੇ ਦਸਤਖਤ ਕਰ ਦਿੱਤੇ ਸਨ। ਇਸ ਦਾ ਅਹਿਸਾਸ ਖੁਦ ਇੰਦਰਾ ਗਾਂਧੀ ਨੂੰ ਵੀ ਹੋ ਗਿਆ ਸੀ। ਉਹ ਅੰਦਰੋਂ ਪੂਰੀ ਤਰ੍ਹਾਂ ਟੁੱਟੀ ਅਤੇ ਬਿਖਰੀ ਹੋਈ ਦਿਖਾਈ ਦਿੰਦੀ ਸੀ। ਇੰਦਰਾ ਗਾਂਧੀ ਦੀ ਸਭ ਤੋਂ ਕਰੀਬੀ ਸਹੇਲੀ ਪੋਪਲ ਜਯਾਕਾਰ ਨੇ ਇੰਦਰਾ ਗਾਂਧੀ ਦੀ ਜਿਸ ਨੇ ਜੀਵਨੀ ਵੀ ਲਿਖੀ ਸੀ, ਉਸਨੇ ਉਸਦੇ ਦੱਸਣ ਮੁਤਾਬਕ ਪੰਜ ਜੂਨ ਦੀ ਰਾਤ ਨੂੰ ਜਦੋਂ ਭਾਰਤੀ ਫੌਜ ਦਰਬਾਰ ਸਾਹਿਬ ਅੰਦਰ ਦਾਖਲ ਹੋਈ ਸੀ ਤਾਂ ਇੰਦਰਾ ਗਾਂਧੀ ਨੂੰ ਸਾਰੀ ਰਾਤ ਨੀਂਦ ਨਹੀਂ ਆਈ, ਉਹ ਬੜੀ ਬੇਚੈਨ ਰਹੀ ਸੀ। ਅਗਲੇ ਦਿਨ ਸਵੇਰੇ ਲੰਡਨ ਤੋਂ ਛਪਦੇ ਸੰਡੇ ਟਾਈਮਜ਼ ਦੇ ਸੰਪਾਦਕ ਐਂਡਰਿਊ ਨੀਲ ਨਾਲ ਗੱਲਬਾਤ ਦੌਰਾਨ ਇੰਦਰਾ ਗਾਂਧੀ ਭਾਵੇਂ ਕਿ ਆਪਣੇ ਵੱਲੋਂ ਮਜ਼ਬੂਤ ਹੋਣ ਦਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਦੀ ਉਖੜੀ ਹੋਈ ਗੱਲਬਾਤ ਉਸ ਦੀ ਮਨੋ ਅਵਸਥਾ ਬਿਆਨ ਕਰ ਰਹੀ ਸੀ। ਅਕਤੂਬਰ ਮਹੀਨੇ ਵਿੱਚ ਉਸ ਨੂੰ ਆਪਣਾ ਅੰਤ ਨੇੜੇ ਆਇਆ ਪ੍ਰਤੀਤ ਹੋਣ ਲੱਗ ਪਿਆ ਸੀ।
ਉਸ ਦੇ ਅੰਦਰ ਮੌਤ ਦਾ ਭੈ ਹਾਵੀ ਹੋ ਗਿਆ ਸੀਗਾ। ਵਾਰ-ਵਾਰ ਮੌਤ ਦੀਆਂ ਗੱਲਾਂ ਕਰਨ ਲੱਗ ਪਈ ਸੀ। ਉਸ ਨੂੰ ਇਸ ਗੱਲ ਦਾ ਅੰਤਰਬੋਧ ਹੋ ਗਿਆ ਸੀ ਕਿ ਦਰਬਾਰ ਸਾਹਿਬ ਉੱਤੇ ਕੀਤੇ ਹਮਲੇ ਸਦਕਾ ਨਾਰਾਜ਼ ਹੋਏ ਸਿੱਖ ਉਸ ਨੂੰ ਮਾਰ ਕੇ ਹੀ ਦਮ ਲੈਣਗੇ। ਖੁਫੀਆ ਵਿਭਾਗ ਵੱਲੋਂ ਵੀ ਉਸ ਨੂੰ ਇਸ ਭਾਵ ਦੀਆਂ ਰਿਪੋਰਟਾਂ ਮਿਲਣੀਆਂ ਸ਼ੁਰੂ ਹੋ ਗਈਆਂ ਸਨ। ਪੂਪਲ ਜਿਆਕਾਰ ਦੇ ਦੱਸਣ ਮੁਤਾਬਕ ਦਰਬਾਰ ਸਾਹਿਬ ਦੇ ਹਮਲੇ ਉਪਰੰਤ ਭਾਰਤ ਸਰਕਾਰ ਦੇ ਉੱਚ ਅਧਿਕਾਰੀਆਂ ਨੇ ਪ੍ਰਧਾਨ ਮੰਤਰੀ ਦੇ ਸੁਰੱਖਿਆ ਅਮਲੇ ਚੋਂ ਸਾਰੇ ਸਿੱਖ ਮੁਲਾਜ਼ਮਾਂ ਨੂੰ ਹਟਾਉਣ ਦਾ ਫੈਸਲਾ ਕਰ ਲਿਆ ਸੀ ਅਤੇ ਇਹ ਤਜਵੀਜ਼ ਅੰਤਮ ਪ੍ਰਵਾਨਗੀ ਲਈ ਇੰਦਰਾ ਗਾਂਧੀ ਅੱਗੇ ਪੇਸ਼ ਕੀਤੀ ਗਈ ਸੀ, ਪਰ ਕਿਸੇ ਵਜ੍ਹਾ ਕਰਕੇ ਇੰਦਰਾ ਗਾਂਧੀ ਨੇ ਇਸ ਤਜਵੀਜ਼ ਨੂੰ ਸਵੀਕਾਰ ਨਹੀਂ ਕੀਤਾ। ਅਖੀਰ ਵਿੱਚ ਸਿੱਖ ਸੁਰੱਖਿਆ ਗਾਰਡਾਂ ਨੂੰ ਹਟਾਉਣ ਦੀ ਬਜਾਏ ਉਹਨਾਂ ਨਾਲ ਗੈਰ ਸਿੱਖ ਗਾਰਡ ਲਾ ਦੇਣ ਦਾ ਫੈਸਲਾ ਕਰ ਲਿਆ ਗਿਆ ਸੀ, ਪਰ ਉਸਦੇ ਨਿੱਜੀ ਸਿੱਖ ਗਾਰਡ ਬੇਅੰਤ ਸਿੰਘ ਅਤੇ ਸਤਵੰਤ ਸਿੰਘ ਨੂੰ ਹਟਾਇਆ ਨਹੀਂ ਸੀ ਗਿਆ। ਆਖਰ ਇਕੱਤੀ ਅਕਤੂਬਰ ਦੀ ਸਵੇਰ ਨੂੰ ਕੀ ਹੋਇਆ? ਉਸ ਦਿਨ ਸਵੇਰੇ ਸਾਢੇ ਅੱਠ ਵਜੇ ਇੰਦਰਾ ਗਾਂਧੀ ਦੀ ਪੀਟਰ ਉਸਤੀਨੋਵ ਦੇ ਨਾਲ ਟੈਲੀਵਿਜ਼ਨ ਤੇ ਇੰਟਰਵਿਊ ਦਾ ਪ੍ਰੋਗਰਾਮ ਮਿੱਥਿਆ ਹੋਇਆ ਸੀ, ਪਰ ਇਹ ਪ੍ਰੋਗਰਾਮ ਕਿਸੇ ਵਜ੍ਹਾ ਸਦਕਾ ਅੱਧਾ ਘੰਟਾ ਲੇਟ ਕਰ ਦਿੱਤਾ ਗਿਆ ਸੀਗਾ। ਇਸ ਕਰਕੇ ਉਹ ਆਪਣੇ ਘਰ ਤੋਂ ਠੀਕ ਸਵਾ ਨੌ ਵਜੇ ਆਪਣੇ ਨਿੱਜੀ ਦਫ਼ਤਰ ਵੱਲ ਰਵਾਨਾ ਹੋਈ। ਜਦੋਂ ਉਹ ਘਰ ਅਤੇ ਦਫ਼ਤਰ ਦੇ ਵਿਚਕਾਰ ਪੈਂਦੇ ਗੇਟ ਕੋਲ ਪੁੱਜੀ ਤਾਂ ਉੱਥੇ ਤੈਨਾਤ ਇੱਕ ਸਿੱਖ ਸੁਰੱਖਿਆ ਗਾਰਡ ਨੇ ਅੱਗੇ ਵੱਧ ਕੇ ਗੇਟ ਖੋਲ੍ਹਿਆ ਅਤੇ ਨਾਲ ਹੀ ਇੰਦਰਾ ਗਾਂਧੀ ਦੇ ਸੀਨੇ ਦੇ ਵਿੱਚ ਨਿਸ਼ਾਨਾ ਸਾਧ ਕੇ ਗੋਲੀਆਂ ਦਾਗ ਦਿੱਤੀਆਂ। ਪਲਾਂ ਦੇ ਵਿੱਚ ਹੀ ਨਜ਼ਦੀਕ ਖੜ੍ਹਾ ਦੂਜਾ ਸਿੱਖ ਗਾਰਡ ਫੁਰਤੀ ਦੇ ਨਾਲ ਅੱਗੇ ਵਧਿਆ ਤੇ ਆਪਣੀ ਕਾਰਬਾਈਨ ਦੀਆਂ ਪੱਚੀ ਗੋਲੀਆਂ ਇੰਦਰਾ ਗਾਂਧੀ ਦੇ ਜਿਸਮ ਦੇ ਉੱਤੇ ਵਰ੍ਹਾ ਦਿੱਤੀਆਂ। ਇਸ ਉਪਰੰਤ ਦੋਹਾਂ ਸਿੱਖਾਂ ਨੇ ਆਪਣੇ ਹਥਿਆਰ ਸੁੱਟ ਦਿੱਤੇ ਅਤੇ ਸਰਦਾਰ ਬੇਅੰਤ ਸਿੰਘ ਨੇ ਸੁਰੱਖਿਆ ਗਾਰਡਾਂ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਅਸੀਂ ਆਪਣਾ ਬਦਲਾ ਲੈ ਲਿਆ, ਅਸੀਂ ਜੋ ਕਰਨਾ ਸੀ ਕਰ ਲਿਆ, ਹੁਣ ਤੁਸੀਂ ਜੋ ਕਰਨਾ ਹੈ ਕਰ ਲਵੋ। ਇੰਡੋ ਤਿੱਬਤੀਅਨ ਗਾਰਡ ਨੇ ਆ ਕੇ ਇਹਨਾਂ ਦੋਨਾਂ ਗਾਰਡਾਂ ਨੂੰ ਫੜਿਆ ਅਤੇ ਨਾਲ ਦੇ ਗਾਰਡ ਰੂਮ ਦੇ ਵਿੱਚ ਲੈ ਗਏ। ਇਹ ਸੀ ਇੰਦਰਾ ਗਾਂਧੀ ਦੇ ਕਤਲ ਦੀ ਕਹਾਣੀ, ਜੋ ਵੱਖ-ਵੱਖ ਪੁਸਤਕਾਂ ਤੋਂ ਇਕੱਤਰ ਕੀਤੀ ਜਾਣਕਾਰੀ ਦੇ ਆਧਾਰ ਤੇ ਸੀ। ਇਸ ਕਤਲ ਦੇ ਰਾਜ਼ ਬੜੇ ਡੂੰਘੇ ਹਨ, ਸਪਸ਼ਟ ਕਹਿਣਾ ਅਤਿ ਮੁਸ਼ਕਿਲ ਹੈ ਅਤੇ ਜੋਖਮ ਭਰਿਆ ਹੈ। ਅੱਜ ਇੰਨਾ ਹੀ, ਬਾਕੀ ਫੇਰ। S T V Surrey Paul Waraich show.